ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਅੱਜ ਦੀ ਵੀਡੀਓ ਦੇ ਵਿੱਚ ਦੋ ਸਿਲੈਕਟਡ ਨਗ ਦਿਖਾਉਣੇ ਆ ਤੁਹਾਨੂੰ, ਚਾਰ ਚੰਨ ਲੱਗੇ ਹੋਏ, ਕਹਿੰਦੇ ਇੱਕ ਦਾ ਸੁਹਾਗਾ ਤੇ ਉੱਤੋਂ ਸੋਨੇ ਦਾ। ਉਹ ਗੱਲ ਆ, ਰੇਟ ਤੇ ਡਿਟੇਲ ਵੀਰ ਤੋਂ ਪੁੱਛਦੇ ਆ, ਧਾਰਾਂ ਮਾਰ ਕੇ ਦਿਖਾਵਾਂਗੇ। ਆਓ ਅੱਗੇ ਵੀਰ ਨਾਲ ਕਰੀਏ ਗੱਲਬਾਤ। ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਪ੍ਰਦੀਪ ਸਿੰਘ ਬਾਈ, ਪਿੰਡ ਲੋਹਾ ਖੇੜਾ, ਜ਼ਿਲ੍ਹਾ ਸੰਗਰੂਰ।
ਮੋਬਾਈਲ ਨੰਬਰ ਜੀ?
ਪਚਾਨਵੇਂ ਤਿੰਨ ਸੌ ਅੱਠ ਜ਼ੀਰੋ ਉੱਨੀ ਛਪੰਜਾ ਬਾਈ।
ਤੇ ਯਾਰ ਆਪਾਂ ਗਰਲੈਂਡੋ ਬੈਠ ਦੇਖੀ ਜਾਂਦੇ ਆ।
ਇਹ ਬਾਈ ਆਪਾਂ ਇੱਕ ਸਪੈਸ਼ਲੀ ਵੀਡੀਓ ਬਣਾਈ ਹੈ ਦੋ ਗਾਈਆਂ ਦੇ ਬੈੜਾਂ ਦਾ, ਆਪਣੇ ਕੋਲੇ ਪੰਤਾਲੀ ਛਿਆਲੀ ਆਪਾਂ ਕਵਰ ਕੀਤੀਆਂ ਨੇ, ਦੋਨਾਂ ਮਗਰੀ ਵੱਛੀਆਂ ਨੇ।
ਠੀਕ ਹੈ। ਠੀਕ ਹੈ।
ਤੇ ਐ ਮੰਨ ਕੇ ਚੱਲ ਪਾ ਵੀ ਇਹ ਗਰਲੈਂਡੋ ਆ ਗਈ, ਇਹਦੇ ਵੱਛੀ ਵੀ ਮਗਰ ਗਰਲੈਂਡੋ ਦੀ ਆ। ਤੇ ਇਹ ਬੈੜ ਵੀ ਮੰਨੇ ਕੱਲੀ ਆਪਾਂ ਦੇਵਾਂਗੇ ਇੱਕ ਪੰਜ ਦੀ। ਜੇ ਕਿਸੇ ਭਰਾ ਨੇ ਜੋਟਾ ਖਰੀਦਣਾ ਹੋਇਆ ਤਾਂ ਪਚਾਨਵੇਂ ਪਚਾਨਵੇਂ ਹਜ਼ਾਰ ਦੀਆਂ ਦੋਨਾਂ ਬੈੜਾਂ ਦੀ ਦੋ ਸੌ ਕਿਲੋਮੀਟਰ ਤੱਕ ਪਹੁੰਚ ਦੇ ਦਾਂਗੇ।
ਠੀਕ ਹੈ। ਪਰ ਜਿਵੇਂ ਇਹਦੇ ਮਗਰ ਵੱਛੀ ਆ ਗਈ ਯਾਰ, ਇਹ ਚੀਜ਼ਾਂ ਦਾ ਰੀਅਰ ਬਹੁਤ ਘੱਟ ਮਿਲਦੀ ਹੈ ਹਨਾ।
ਬਾਲੀਆਂ ਟੌਪ ਦੀਆਂ ਚੀਜ਼ਾਂ ਬਾਈ, ਮੰਨ ਕੇ ਚੱਲ ਪਾ ਜਿਹੜਾ ਵੀ ਭਰਾ ਕੋਈ, ਜਿਵੇਂ ਹੁਣ ਇਹਦੇ ਮਗਰ ਜਰਸੀ ਦੀ ਵੱਛੀ ਆ ਗਈ, ਜਿਹੜਾ ਵੀ ਵੀਰ ਹੁਣ ਇਹ ਨਗੀਨੇ ਇਦਾਂ ਦੇ ਖਰੀਦਣ ਦਾ ਚਾਹਵਾਨ ਆ, ਤੂੰ ਐ ਮੰਨ ਲਾ ਵੀ ਦੋ ਸੌ ਕਿਲੋਮੀਟਰ ਤੱਕ ਸੱਤ ਹਜ਼ਾਰ ਪਚੱਤਰ ਸੌ ਦਾ ਕਿਰਾਇਆ ਹੀ ਬਣਦਾ।
ਠੀਕ ਹੈ। ਠੀਕ ਹੈ। ਠੀਕ ਹੈ।
ਹੁਣ ਜਿਵੇਂ ਇਹ ਪਚਾਨਵੇਂ ਪਚਾਨਵੇਂ ਹਜ਼ਾਰ ਦੀ ਜੋੜੇ 'ਚ ਦੇ ਦਾਂਗੇ, ਕੱਲੀ ਮੰਨ ਕੇ ਇਹ ਪਚਾਨਵੇਂ ਦੇਵਾਂਗੇ, ਉਹ ਇੱਕ ਪੰਜ ਦੀ ਦੇਵਾਂਗੇ।
ਅੱਛਾ, ਕੱਲੀ ਉਹ ਦੇਵਾਂਗੇ ਇੱਕ ਪੰਜ ਦੀ।
ਹਾਂ,
ਤੇ ਉਹਦੇ ਆਪਾਂ ਗੱਲ ਕਰੀਏ ਯਾਰ ਦੁੱਧ ਦਾ, ਮੰਨ ਕੇ ਦੋ ਢਾਈ ਫੈਟ ਫੈਟ ਦਾ ਤੇ ਫੈਟ ਮਿਲਦੀ ਹੈ,
ਦੁੱਧ ਬਾਈ ਪੰਜਾਹ ਕਿਲੋ ਦੁੱਧ ਦੋਨੇ ਪਾ ਦੇਣਗੀਆਂ, ਆਪਾਂ ਬਾਹਲਾ ਨਹੀਂ ਕਹਿੰਦੇ। ਫੈਟ ਵੀ ਫੁੱਲ ਆਊ ਇਹਨਾਂ ਵਹਿੜਾਂ ਦੀ, ਦੁੱਧ ਵੀ ਐ ਮੰਨ ਲਾ ਦੋਨੇ ਵਹਿੜਾਂ ਪੰਜਾਹ ਕਿਲੋ ਪਾ ਦੀਆਂ। ਆਪਾਂ ਤੋੜ ਕੇ ਤਾਂ ਤੋਰੀ ਪੁੱਤ, ਵੱਛੀਆਂ ਦੋਨਾਂ ਮਗਰ।
ਤੇ ਬੱਚਾ ਵੀ ਮਗਰ ਵੱਛੀ, ਦੋਨਾਂ ਮਗਰ।
ਹਾਂ,
ਸੋ ਯਾਰ ਕਿਆ ਬਾਤ ਹੈ, ਚਾਰ ਚੰਨ ਲੱਗੇ ਵਾ, ਤੋੜ ਕੇ ਦਿਖਾਉਨੇ ਆ। ਸੋ ਬ్రో ਫੇਸ ਕੁਆਲਿਟੀ ਵਗੈਰਾ ਦੇਖੋ ਬੈਠ ਦੀ ਯਾਰ, ਕਿਆ ਬਾਤ ਆ, ਚਾਰ ਚੰਨ, ਕੱਦ ਕੱਠ ਵੀ ਬਹੁਤ ਆ ਤੇ ਬਾਕੀ ਮਗਰ ਵੱਛੀ ਆ, ਗੇੜਾ ਹੋਰ ਘਵਾ ਦੀ।
ਅਸਲ ਢਿੱਲੋਂ ਅਸਲ ਬਲੱਡ ਆ ਗਰਲੈਂਡੋ ਦਾ, ਇਹਦੇ ਵਿੱਚ ਕਹਿ ਦਿੰਦਾ ਅਗਲਾ, ਜਿਹੜਾ ਅਸਲ ਦੇਖ ਰੀਅਲ ਬਲੱਡ ਆ, ਐਚ ਐਫ ਦੇ ਵਿੱਚੋਂ ਨਿਕਲਿਆ ਹੋਇਆ ਇਹ ਬੈੜ ਆ ਗਰਲੈਂਡੋ ਦੀ। ਕਹਿਣ ਦੀ ਗੱਲ ਹੋਰ ਹੁੰਦੀ ਆ, ਦੇਖ ਇਦਾਂ ਦੇ ਜਾਨਵਰਾਂ ਜੇ ਤੂੰ ਕਵੇਂ ਪੈਸਿਆਂ ਨਾਲ ਨਹੀਂ ਖਰੀਦੀਆਂ ਜਾਂਦੀਆਂ ਹੁੰਦੀਆਂ ਭਰਾ, ਕਹਿਣ ਦੀਆਂ ਗੱਲਾਂ ਹੋਰ ਬਹੁਤ ਕੁਛ ਹੁੰਦਾ।
ਠੀਕ ਹੈ।
ਪੱਚੀ ਕਿਲੋ ਦਾ ਦੁੱਧ ਦਊਗੀ। ਜਿਹੜੇ ਵੀਰ ਨੇ ਅੱਗੇ ਬੱਚੇ ਲੈਣੇ ਹੋਏ ਗਰਲੈਂਡੋ ਦੇ ਨਾ, ਉਹਦੇ ਹੁਣ ਇਹਦੇ ਮਗਰ ਬੱਚਾ ਕਿਆ ਬਾਤਾਂ ਹੀ ਨੇ। ਜਿਹਨੂੰ ਜਿਹਨੂੰ ਸਹੀ ਬਲੱਡ ਕਹਿੰਦੇ ਨੇ ਢਿੱਲੋਂ, ਕਹਿਣ ਦੀਆਂ ਗੱਲਾਂ ਦਾ ਆਪਾਂ ਦਾਅਵਾ ਕਰ ਸਕਦੇ ਹਾਂ ਇਸ ਚੀਜ਼ ਦਾ, ਜਿੰਨੇ ਰੁਪਏ ਦੇ ਆਪਣੇ ਨਾਲ ਕੋਈ ਮਰਜ਼ੀ ਸ਼ਰਤ ਲਾ ਲੇ ਚੀਜ਼ ਦੀ ਵੀ ਰੀਅਲ ਇਹ 'ਚ ਬਲੱਡ ਗਰਲੈਂਡੋ ਦਾ ਹੈਗਾ ਕਿ ਨਾ ਹੈਗਾ।
ਪ੍ਰਦੀਪ, ਮਹੀਨੇ 'ਚ ਠੀਕ ਹੈ, ਮਹੀਨੇ 'ਚ ਇੱਕ ਅੱਧੀ ਆਉਂਦੀ ਹੈ ਇਹ ਜੀ।
ਹਾਂ, ਐਦਾਂ ਦੀ ਕਿੱਥੇ ਆਉਂਦੀ ਆ, ਆਉਂਦੀ ਨਹੀਂ।
ਸੋ ਆਹ ਦੇਖੋ ਯਾਰ ਨੇ
ਗੁੱਲੇ ਵਾਲਾ ਥਣ ਲੱਗਿਆ, ਕੋਈ ਵੀ ਭਰਾ ਫੋਨ ਤੇ ਆਨਲਾਈਨ ਮੰਗਾ ਲੇ, ਕੁਛ ਮੰਗਾ ਲੇ, ਨਿਆਣਾ ਪਾਉਣ ਦੀ ਲੋੜ ਨਹੀਂ, ਲੱਤ ਚੱਕ ਕੇ ਗਾਂ ਵਾਪਸ ਹੋਊਗੀ। ਜੇਰ ਦੀ ਗਾਰੰਟੀ ਹੈ ਹਰੇਕ ਘਰ ਤੱਕ ਬਾਈ। ਬਾਈ ਇੱਕ ਪੰਜ ਦੀ ਕੱਲੀ ਦੇਣੀ ਆ ਬਾਈ, ਪਰ ਇੱਕ ਨਿਆਣੇ ਦੀ ਵੀ ਲੋੜ ਨਹੀਂ ਢਿੱਲੋਂ, ਦੁੱਧ ਤਾਂ ਬੰਦਾ ਲੈਣ ਵਾਲਾ ਵੀਰ ਚਾਹੀਦਾ ਯਾਰ, ਪੱਚੀ ਕਿਲੋ ਦਾ ਜਮਾ ਠੰਡਾ ਦਊ, ਕੋਈ ਰੌਲਾ ਹੀ ਨਹੀਂ।
ਸਿੰਗਲ ਦੇਣੀ ਹੈ ਇੱਕ ਪੰਜ ਦੀ। ਭਾਈ ਦੇਖੋ ਯਾਰ ਕਿਆ ਬਾਤ ਆ, ਨਜ਼ਾਰੇਦਾਰ। ਬਾਕੀ ਯਾਰ ਠੰਡੀ ਸੀਲ ਹਨਾ।
ਚੀਜ਼ ਦੇਖ ਢਿੱਲੋਂ ਯਾਰ, ਕਲਰ ਪਿਆਰਾ, ਬੱਚਾ ਦੇਖੀ ਮਗਰ, ਕਿਆ ਬਾਤਾਂ ਹੀ ਨੇ ਯਾਰ।
ਠੀਕ ਹੈ।
ਚਵਾਈ ਦੀ ਤਾਂ ਯਾਰ ਕਿਆ ਬਾਤ ਬਾਈ, ਆਪਾਂ ਪਹਿਲਾਂ ਗੱਲ ਕਰੀਏ ਯਾਰ, ਜਿਹੜਾ ਮਰਜ਼ੀ ਵੀਰ ਫੋਨ ਤੇ ਮੰਗਾ ਲੇ ਚਾਹੇ ਯਾਰ।
ਤਿੰਨ ਚੀਜ਼ਾਂ ਜਾਣਗੇ, ਦੋ ਜਾਨਵਰ ਜਾਣਗੇ, ਤੀਜਾ ਜਾਊਗਾ ਦੁੱਧ।
ਹੂੰ, ਇੱਕ ਨੰਬਰ ਇਹ ਵੀ ਤੋੜ ਕੇ ਦਿਖਾ ਪੁੱਤਾ ਇਹਨੂੰ, ਬੰਦੇ ਬੱਚੇ ਨੂੰ ਫਰੀ ਜਾਣ।
ਤੇ ਇਹਦਾ ਚੋਣ ਚਵਾ ਵੀ ਇੱਕ ਨੰਬਰ ਆ, ਕੱਦ ਕੁੱਦ ਬੜਾ ਤਕੜਾ ਇਹਦਾ ਹਨਾ।
ਫੋਰ ਬਾਈ ਫੋਰ ਹੀ ਹੈ ਯਾਰ।
ਠੀਕ ਹੈ।
ਪੰਜਾਹ ਕਿਲੋ ਦੁੱਧ ਆਪਾਂ ਊਂ ਨਹੀਂ ਕਹਿੰਦੇ, ਪੱਕੇ ਲੇਵੇ ਦੀਆਂ ਗਾਵਾਂ ਨੇ ਵੀਰੇ ਇਹ ਯਾਰ, ਵੀ ਐ ਨਹੀਂ ਹੈਗਾ। ਤੇ ਜੇਰਾਂ ਜੂਰਾਂ ਓਕੇ ਨੇ, ਦੇਖ ਗਰਮੀ ਦੇ ਤੋਹਫੇ ਨੇ, ਹੁਣ ਕਿੰਨੀ ਅੱਗ 'ਚ ਖੜੀਆਂ ਨੇ, ਦਿਖਾ ਕਰਕਦੀਆਂ ਨੇ। ਇਹ ਉਹ ਜਾਨਵਰ ਨੇ ਜਿਹੜੇ ਵੀ ਜਿਵੇਂ ਜਿੱਥੇ ਮਰਜ਼ੀ ਰੱਖ ਲੈ ਕੋਈ ਵੀਰ ਇਹਨਾਂ ਨੂੰ।
ਜਮਾ ਨਹੀਂ ਸਹਿਕਦੀਆਂ ਹਨਾ।
ਜਿਹੜੀ ਇਹ ਵਹਿੜ ਆ, ਖਾਸ ਆਪਣਾ ਭਰਾ ਗਾ ਕੋਈ ਮਿੱਤਰ, ਚਲੋ ਆਪਾਂ ਨੂੰ ਗਾਵਾਂ ਉਧਰੋਂ, ਇਹ ਗੰਗਾ ਨਗਰੋਂ ਗਾਂ ਆਈ ਹੋਈ ਹੈ।
ਠੀਕ ਹੈ।
ਅੱਛਾ, ਉਹ ਏਰੀਏ ਦੀ ਆ ਹਨਾ।
ਮੰਨ ਕੇ ਇਦਾਂ ਦੇ ਇਦਾਂ ਦੇ ਏਰੀਏ ਦੀ ਗਾਂ ਗੀ ਜਿੱਥੇ ਕਿੱਕਰਾਂ ਥੱਲੇ ਰਹਿ ਕੇ ਆਈ ਹੋਈ ਆ ਇਹ।
ਜਮਾ ਜਾਇਜ਼ ਗੱਲ ਆ, ਸਾਂਗੇ ਵੇ ਤੂੰ ਥੱਲੇ ਇਹ ਜਿਹੇ ਖੜਦੇ ਆ ਫਿਰ ਜਮਾ ਹਨਾ।
ਹਾਂ, ਹੁਣ ਤੂੰ ਇੰਨੇ ਇੱਕ ਮਿੰਟ ਸੂਰਜ ਦੇਖ ਕਿੰਨਾ ਤੇਜ਼ ਆ, ਆਪਾਂ ਤੂੰ ਵੀ ਸਿਰ ਤੇ ਕੱਪੜਾ ਧਰੀ ਬੈਠਾਂਗਾ, ਠੀਕ ਹੈ ਨਾ?
ਹੂੰ
ਇੰਨੀ ਘਰਕਦੀਆਂ ਘੁਰਕਦੀਆਂ ਨਹੀਂ। ਦੇਖ ਦੋਨਾਂ ਮਗਰ ਵੱਛੀਆਂ ਜਾਣੀਆਂ। ਇੱਕ ਰੇਟ ਦੀ ਗੱਲ ਕਰੀਏ, ਸੌ ਕਿਲੋ ਪੰਜਾਹ ਕਿਲੋਮੀਟਰ ਤੋਂ ਲੈ ਕੇ ਢਿੱਲੋਂ ਦੋ ਸੌ ਕਿਲੋਮੀਟਰ ਤੱਕ ਦੋਨੇ ਵਹਿੜਾਂ ਦੀ ਪਹੁੰਚ ਦੇ ਦਾਂਗੇ, ਉਹ ਵੀ ਸਿਰਫ ਪਚਾਨਵੇਂ ਪਚਾਨਵੇਂ ਦੇ ਭਾਅ ਚ।
ਹੂੰ ਪਹੁੰਚ ਕਰ ਦਾਂਗੇ।
ਹਾਂ, ਕੱਲੀ ਕੱਲੀ ਮੰਗਾਉਣੀ ਆ, ਇਹ ਪਚਾਨਵੇਂ ਦੀ ਮੰਗਾ ਲੇ, ਉਹ ਇੱਕ ਪੰਜ ਦੀ, ਪਰ ਕਿਰਾਇਆ ਅਗਲੇ ਦਾ।
ਸੋ ਪਚਾਨਵੇਂ ਤਿੰਨ ਸੌ ਅੱਠ ਜ਼ੀਰੋ ਉੱਨੀ ਪੰਜਾਹ ਵੀਡੀਓ ਦੇਖ ਲਈ।
ਜ਼ੀਰੋ ਨਹੀਂ।